ਇਹ ਹੈ ਪਾਵਨ ਅਸਥਾਨ ਗੁਰੂ ਕੀ ਵਡਾਲੀ ਦੇ ਪਾਵਨ ਨਗਰ ਵਿੱਚ, ਜਿੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਸਥਾਨ ਹੈ, ਜਨਮ ਸਥਾਨ ਜਿਹਨੂੰ ਕਹਿੰਦੇ ਹਨ। ਉਹਦੇ ਨਾਲ ਹੀ ਉਸੇ ਨਗਰ ਵਿੱਚ ਹੀ ਤਿੰਨ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ ਤੋਂ ਇਲਾਵਾ ਹੋਰ ਬਹੁਤ ਹੀ ਪਵਿੱਤਰ ਹਨ। ਉਹਨਾਂ ਵਿੱਚੋਂ ਇੱਕ ਇਹ ਹੈ ਦਮਦਮਾ ਸਾਹਿਬ, ਜਿੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਜਦੋਂ ਨਗਰ ਵਸਾਇਆ, ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ 21 ਖੂਹ ਲਗਾਉਣ ਵਾਸਤੇ ਪਿੰਡਾਂ ਦੀ ਸੰਗਤ ਨੂੰ ਤਿਆਰ ਕੀਤਾ, ਜਿਹਦੇ ਵਿੱਚੋਂ ਪ੍ਰਿਥੀਆ ਜੀ ਦੇ ਭਾਨੀ ਮਾਰਨ ਤੇ ਸਿਰਫ ਪੰਜ ਖੂਹ ਹੀ ਜਿਹੜੇ ਉਹ ਲੱਗ ਸਕੇ। ਤੇ ਜਿਨ੍ਹਾਂ ਵਿੱਚੋਂ ਇੱਥੇ ਸੱਚੇ ਪਾਤਸ਼ਾਹ ਜੀ ਬੈਠ ਕੇ ਦਮ ਲਿਆ ਕਰਦੇ ਔਰ ਖੂਹਾਂ ਨੂੰ ਜਲ ਜਿਹੜਾ ਹੈ ਉਹ ਇੱਥੋਂ ਹੀ ਜਾਂਦਾ ਸੀਗਾ। ਇਹ ਉਹ ਸਥਾਨ ਹੈ, ਇਹ ਗੁਰੂ ਕੀ ਵਡਾਲੀ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਇਹ ਦਰਸ਼ਨ ਕਰੋ। ਇਹ ਅੱਜ ਦਾ ਹੁਕਮਨਾਮਾ ਸਾਹਿਬ। ਇੱਥੇ ਹੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜੋ ਜਦੋਂ ਇਸ ਨਗਰ ਵਿੱਚ ਆਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ, ਪਹਿਲਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਸਾਇਆ ਨਗਰ ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੂਹ ਲਗਵਾਏ। ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਇਸ ਅਸਥਾਨ ਤੇ ਆਏ ਤੇ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ, ਉਹ ਜਿਹੜਾ ਸੂਰ ਜੋ ਬਾਬਾ ਬੁੱਢਾ ਸਾਹਿਬ ਜੀ ਦੇ ਬਚਨ ਨਾਲ ਸੂਰ ਬਣਿਆ ਸੀਗਾ, ਉਹ ਜੰਗਲਾਂ 'ਚ ਫਿਰਦਾ ਹੈ ਤੇ ਮਹਾਰਾਜ ਬਹੁਤ ਤੰਗ ਕਰਦਾ ਹੈ। ਸਤਿਗੁਰੂ ਜੀ ਨੇ ਪੈਂਦੇ ਖਾਂ ਨੂੰ ਭੇਜਿਆ। ਪੈਂਦੇ ਖਾਂ ਹੰਕਾਰ ਦੇ ਵਿੱਚ ਸੀਗਾ ਕਿ ਮੈਂ ਸੂਰ ਨੂੰ ਜਿਹੜਾ ਹੈ ਝਟਕੇ 'ਚ ਖਤਮ ਕਰ ਦੇਣਾ, ਪਰ ਸ਼ੇਰ ਨੇ ਇੱਕੋ ਭਬਕ ਮਾਰ ਕੇ ਸੂਰ ਨੇ ਪੈਂਦੇ ਖਾਂ ਨੂੰ ਘੋੜੇ ਸਮੇਤ ਪਲਟਾ ਕੇ ਸੁੱਟ ਦਿੱਤਾ। ਪੈਂਦੇ ਖਾਂ ਦਾ ਹੰਕਾਰ ਦੂਰ ਹੋਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਖੁਦ ਉਸ ਸੂਰ ਦਾ ਉਧਾਰ ਕੀਤਾ, ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੇ ਜਦੋਂ ਮਾਤਾ ਗੰਗਾ ਜੀ ਨੂੰ ਬਚਨ ਕਰਨ ਲੱਗੇ, ਉਦੋਂ ਜਿਸ ਨੇ ਵਿੱਚ ਗੁਸਤਾਖੀ ਕੀਤੀ ਸੀ ਬੋਲਣ ਦੀ, ਤੇ ਬਾਬਾ ਜੀ ਦੇ ਮੁਖੋਂ ਬਚਨ ਨਿਕਲਿਆ ਸੀ ਕਿ ਤੂੰ ਕੀ ਸੂਰਾਂ ਵਾਂਗ ਘੁਰ ਘੁਰ ਕਰਦਾ ਹੈ। ਉਹ ਸੂਰ ਦਾ ਉਧਾਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਬਚਨ ਨਾਲ ਮਹਾਰਾਜ ਸੱਚੇ ਪਾਤਸ਼ਾਹ ਕਰ ਰਹੇ ਨੇ। ਬਾਬਾ ਬੁੱਢਾ ਸਾਹਿਬ ਜੀ ਨੇ ਮਾਤਾ ਜੀ ਪ੍ਰਤੀ ਬਚਨ ਕੀਤਾ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ। ਤੇ ਫਿਰ ਉਹ ਸਿੱਖ ਨੇ ਜਦੋਂ ਦੇਖਿਆ ਕਿ ਬਾਬਾ ਜੀ ਦਾ ਬਚਨ ਅਟੱਲ ਹੋਣਾ ਹੈ ਕਿ ਮੈਨੂੰ ਸੂਰ ਬਣਨਾ ਪੈਣਾ ਹੈ, ਤੇ ਫਿਰ ਜਿਸ ਵੇਲੇ ਦੂਜੀ ਵਾਰੀ ਮਾਤਾ ਗੰਗਾ ਜੀ, ਪਹਿਲਾਂ ਉਹ ਰੱਥਾਂ 'ਤੇ ਚੜ੍ਹ ਕੇ ਆਉਂਦੇ ਨੇ, ਸਿੱਖ ਦੇ ਨਾਲ ਇਹ ਬਚਨ ਹੋ ਜਾਂਦਾ ਹੈ ਕਿ ਤੂੰ ਕੀ ਸੂਰਾਂ ਵਾਂਗ ਕੁਰ ਕੁਰ ਕਰਦਾ ਹੈ। ਤੇ ਜਦੋਂ ਦੂਸਰੀ ਵਾਰੀ ਮਾਤਾ ਜੀ ਫਿਰ ਨਿਮਰਤਾ ਸਹਿਤ ਆਪ ਸਿਰ ਤੇ ਜਿਹੜਾ ਹੈ ਉਹ ਪ੍ਰਸ਼ਾਦਾਂ ਦੀ ਜਿਹੜੀ ਹੈ ਚੰਗੇਰ ਚੁੱਕ ਕੇ ਲੱਸੀ, ਦਹੀਂ ਸਭ ਕੁਝ ਲੈ ਕੇ ਆਉਂਦੇ ਨੇ। ਫਿਰ ਉਸ ਵੇਲੇ ਜਦੋਂ ਬਚਨ ਹੁੰਦਾ ਹੈ ਤੇ ਬਾਬਾ ਜੀ ਗੰਢਾਂ ਭੰਨਦੇ ਨੇ ਤੇ ਵਰ ਦਿੰਦੇ ਨੇ ਕਿ ਤੁਹਾਡੇ ਘਰ ਐਸਾ ਮਹਾਂਬਲੀ ਸੂਰਮਾ ਯੋਧਾ ਪੈਦਾ ਹੋਏਗਾ, ਇਸ ਤਰ੍ਹਾਂ ਦੁਸ਼ਟਾਂ ਦੇ ਸਿਰ ਭੰਨੇਗਾ। ਉਸ ਵੇਲੇ ਸਿੱਖ ਨੇ ਵੇਖਿਆ ਕਿ ਹੁਣ ਮਾਹੌਲ ਬੜਾ ਵਧੀਆ ਹੈ। ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਮੇਰਾ ਕਿਵੇਂ ਉਧਾਰ ਹੋਏਗਾ? ਸਤਿਗੁਰੂ ਜੀ ਨੇ ਆਖਿਆ, ਜਿਹੜਾ ਇਹਨਾਂ ਦੇ ਘਰ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੇ ਘਰ ਯੋਧਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਅਵਤਾਰ ਧਾਰਨਗੇ, ਉਹ ਤੇਰਾ ਉਧਾਰ ਕਰਨਗੇ। ਫਿਰ ਇਸ ਸਥਾਨ ਤੇ ਹੀ ਉਹ ਸੂਰ ਦਾ ਉਧਾਰ ਕੀਤਾ। ਸੋ ਅੱਜ ਸਤਿਗੁਰੂ ਨੇ ਕਿਰਪਾ ਕੀਤੀ ਕਿ ਗੁਰੂ ਕੀ ਵਡਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਸ ਪਾਵਨ ਸਥਾਨ ਤੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਹ ਵੀ ਇਹ ਖੂਹ ਜਿਹੜੇ ਹਨ, ਇਹ ਉਸ ਵੇਲੇ ਦੇ ਪੁਰਾਤਨ ਹੀ ਲੱਗੇ ਹੋਏ ਨੇ, ਦੇਖੋ। ਔਰ ਇਹ ਜਿਹੜਾ ਖੂਹ ਸਤਿਗੁਰੂ ਜੀ ਨੇ ਜਿਹੜੇ ਖੂਹ ਲਗਵਾਏ ਸਨ, ਇਹ ਹੁਣ ਜਿਹੜੇ ਪੱਕੇ ਕੀਤੇ ਗਏ ਨੇ, ਉਹਨਾਂ ਵਿੱਚੋਂ ਹੀ ਹੈ। ਸੋ ਇਸ ਦੇ ਨੇੜੇ ਹੀ ਅਸਥਾਨ ਦੇ ਦਰਸ਼ਨ ਹੋ ਰਹੇ ਨੇ। ਮੰਜੀ ਸਾਹਿਬ, ਉਹ ਦੂਰ ਵਿੱਚ ਦੀ ਨਿਸ਼ਾਨ ਸਾਹਿਬ ਪਿੱਛੇ ਦਰਸ਼ਨ ਹੋ ਰਹੇ ਨੇ। ਸੰਗਤ ਜੀ, ਆਪ ਜੀ ਨੇ ਪਾਵਨ ਸਥਾਨ ਦੇ ਦਰਸ਼ਨ ਕੀਤੇ ਹਨ ਤੇ ਜਦੋਂ ਵੀ ਆਓ, ਗੁਰੂ ਕੀ ਵਡਾਲੀ ਸਾਹਿਬ, ਜਨਮ ਸਥਾਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਔਰ ਉਸ ਦੇ ਨੇੜੇ ਹੀ ਗੁਰਦੁਆਰਾ ਦਮਦਮਾ ਸਾਹਿਬ, ਇਤਿਹਾਸ ਤੁਸੀਂ ਦੇਖ ਰਹੇ ਹੋ ਔਰ ਇਸ ਦੇ ਨੇੜੇ ਹੀ ਗੁਰਦੁਆਰਾ ਮੰਜੀ ਸਾਹਿਬ ਹੈ। ਔਰ ਇਸ ਨਗਰ ਵਿੱਚ ਹੋਰ ਸਥਾਨ ਜਿਹੜੇ ਨੇ, ਉਹ ਹੈ ਗੁਰੂ ਕੇ ਸ਼ਹੀਦਾਂ ਸਿੰਘਾਂ ਦਾ ਸਥਾਨ, ਜਿੱਥੇ ਮਹਾਰਾਜ ਨੇ ਬਚਨ ਕੀਤਾ ਸੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਕਿ ਸ਼ਹੀਦ ਸਿੰਘ ਇੱਥੇ ਸਦਾ ਹਾਜ਼ਰ ਰਹਿਣਗੇ। ਸੋ ਆਸ ਹੈ ਜ਼ਰੂਰ ਸੰਗਤ ਜੀ ਵੀਡੀਓ ਨੂੰ ਸ਼ੇਅਰ ਕਰਿਓ।